ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ। ਅਜਰ ਅਮਰ ਤ੍ਰਿਕਾਲਦਰਸ਼ੀ, ਮਾਤਾ ਸੀਤਾ ਰਕਸ਼ਕ, ਲਵ ਕੁਸ਼ ਪਾਲਕ।
ਸਤਿ ਸ਼੍ਰੀ ਅਕਾਲ ਜੀ, ਤੇਜ ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ raikot ਦੇ ਵਿੱਚ ਸ੍ਰੀ ਵਾਲਮੀਕੀ ਭਗਵਾਨ ਜੀ ਦੀ ਜਯੰਤੀ ਦੇ ਇਕੱਠੇ ਹੋਏ ਆ। ਇੱਥੇ ਸ਼ੋਭਾ ਯਾਤਰਾ ਨਿਕਲ ਰਹੀ ਆ। ਗੱਲਬਾਤ ਕਰਾਂਗੇ ਸਾਰੇ ਜੋ ਕਿ ਮੁੱਖ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬੀ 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 ਸਾਡੇ ਨਾਲ ਹਾਕਮ ਠੇਕੇਦਾਰ ਜੀ, ਬੋਬੀ ਜੀ, ਦਵਿੰਦਰ ਸਿੰਘ ਗਿੱਲ, ਗੱਲਬਾਤ ਕਰਾਂਗੇ। ਮਿੰਟੂ ਜੀ, ਬੋਬੀ ਜੀ, ਅੱਜ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ, ਗੱਲਬਾਤ ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਦੇਸ਼ ਨਿਵਾਸੀਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਬੜੀ ਲੱਖ ਲੱਖ ਵਧਾਈ ਦਊਂਗਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਨੇ ਇਹ ਰਮਾਇਣ ਲਿਖੀ, ਉਹਦੇ ਉਪਦੇਸ਼ 'ਤੇ ਚੱਲਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਜਿਹੜਾ ਝੂਠ ਦੀ ਹਾਰ ਹੋਵੇ, ਸੱਚ ਦੀ ਜਿੱਤ ਹੋਵੇ, ਇਹੀ ਉਪਦੇਸ਼ ਆ ਮਹਾਰਾਜ ਜੀ ਦਾ। ਉਹੀ ਸਭ ਕੁਛ ਸਭ ਨੂੰ ਉਹੀ ਰਾਹ 'ਤੇ ਚੱਲਣਾ ਚਾਹੀਦਾ।
ਝੂਠ ਦੀ ਹਾਰ ਹੋਵੇ ਤੇ ਸੱਚ ਦੀ ਜਿੱਤ ਹੋਵੇ। ਤੇ ਆਪਣੇ ਹਾਕਮ ਠੇਕੇਦਾਰ ਜੀ, ਜੋ ਕਿ ਆਮ ਪਾਰਟੀ ਦੇ ਹੁਣ ਉੱਘੇ ਚਿਹਰੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਕਮ ਜੀ, ਸਵਾਗਤ ਹੈ ਤੁਹਾਡਾ।
ਅੱਜ ਵਾਲਮੀਕ ਜੀ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਜਿਹੜੇ ਭਾਈਚਾਰਾ ਹੈਗਾ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਅਤੇ ਬਾਕੀ ਜਿਹੜੀ ਆ ਇਹ 19ਵਾਂ ਵਿਸ਼ਾਲ ਦਿਹਾੜਾ ਵਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਦਿਹਾੜੇ 'ਤੇ।
ਹਾਕਮ ਜੀ ਨੇ ਵਧਾਈ ਦਿੱਤੀ ਆ ਸਾਰੇ ਦੇਸ਼ ਵਾਸੀਆਂ ਨੂੰ, ਤੇਜ ਚੈਨਲ ਕੰਨੀਓ ਵੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਆ। ਤੇ ਸਾਡੇ ਨਾਲ ਸਾਡੇ ਵੀਰ ਜੀ ਸਾਨੂੰ ਨਾਮ ਦੱਸਣਗੇ ਪਹਿਲਾਂ।
ਲਲਿਤ ਕੁਮਾਰੀ, ਵਾਈਸ ਪ੍ਰਧਾਨ ਭਾਵਾਦਾਸ ਸ਼ਾਖਾ raikot. ਹਾਂਜੀ, ਅੱਜ ਭਾਰਤੀਆ ਵਾਲਮੀਕੀ ਧਰਮ ਸਮਾਜ ਵੱਲੋਂ ਬੜੀ ਸ਼ਰਧਾ ਨਾਲ 19ਵੀਂ ਵਿਸ਼ਾਲ ਸ਼ੋਭਾ ਯਾਤਰਾ ਮਨਾਈ ਜਾ ਰਹੀ ਆ। ਜੇ ਸ਼ੋਭਾ ਯਾਤਰਾ ਆਦਰਨੀय ਵੀਰ ਤਹਿਸੀਲ ਪ੍ਰਧਾਨ ਦਵਿੰਦਰ ਗਿੱਲ ਬੋਵੀ ਅਤੇ ਆਦਰਨੀय ਵੀਰ ਤਹਿਸੀਲ ਸ਼ਹਿਰੀ ਪ੍ਰਧਾਨ ਮਿੰਟੂ ਨਾਹਰ ਜੀ ਦੀ ਅਗਵਾਈ ਹੇਠ ਕੱਢੀ ਜਾ ਰਹੀ ਆ। ਉਹ ਇਸ ਸ਼ੋਭਾ ਯਾਤਰਾ ਦੇ ਜਿੰਨੇ ਵੀ ਮੁੱਖ ਮਹਿਮਾਨ ਪਹੁੰਚੇ ਨੇ, ਅਸੀਂ ਉਹਨਾਂ ਨੂੰ ਭਾਰਤੀय ਵਾਲਮੀਕੀ ਧਰਮ ਸਮਾਜ ਅਤੇ ਸਮੂਹ ਮੈਂਬਰ ਅਸੀਂ ਜੀ ਆਇਆਂ ਆਖਦੇ ਹਾਂ। ਧੰਨਵਾਦ।
ਸਾਡੇ ਨਾਲ ਸੀਟੂ ਦੇ ਸਕੱਤਰ, ਜ਼ਿਲ੍ਹਾ ਸਕੱਤਰ ਨੇ ਤੇ ਸਾਡੇ ਨਾਲ ਡਾਕਟਰ ਸਾਹਿਬ ਨੇ ਬਰਮੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰਮੀ ਜੀ, ਸਵਾਗਤ ਆ ਤੁਹਾਡਾ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਜੀ, ਧੰਨਵਾਦ ਜੀ।
ਅੱਜ ਦੇ ਸ਼ੁਭ ਦਿਹਾੜੇ 'ਤੇ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ, ਅੱਜ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਜਿਹੜਾ ਆਗਮਨ ਪੁਰਬ ਆ, ਉਹਦੇ 'ਤੇ ਅਸੀਂ ਸਮੁੱਚੇ ਦਲਿਤ ਭਾਈਚਾਰੇ ਨੂੰ ਅਸੀਂ ਬੜੀ ਵਧਾਈ ਦੇਣਾ ਚਾਹੁੰਦੇ ਹਾਂ ਔਰ ਕਹਿਣਾ ਚਾਹੁੰਦੇ ਕਿ ਭਗਵਾਨ ਵਾਲਮੀਕ ਜੀ ਨੇ ਸਭ ਨੂੰ ਬਰਾਬਰ ਦਾ ਸੰਦੇਸ਼ ਦਿੱਤਾ ਔਰ ਦਲਿਤਾਂ ਨੂੰ ਬਰਾਬਰਤਾ ਦੇ ਲਈ ਪੜ੍ਹਾਈ ਦਾ ਸੰਦੇਸ਼ ਦਿੱਤਾ ਔਰ ਦਲਿਤ ਲੋਕ ਉੱਚੇ ਲੋਕਾਂ ਦੇ ਬਰਾਬਰ ਬੈਠਣ, ਐਜੂਕੇਸ਼ਨ ਪ੍ਰਾਪਤ ਕਰਨ, ਉਹਨਾਂ ਦਾ ਹੀ ਸੰਦੇਸ਼ ਸੀ। ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਜਿਵੇਂ ਕਿ ਆਪਾਂ ਹੁਣ ਸਾਰੇ ਸੱਜਣਾ ਮਿੱਤਰਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਵਧਾਈ ਦਿੱਤੀ ਆ ਵਾਲਮੀਕੀ ਮਹਾਰਾਜ ਦੇ ਜਨਮ ਉਤਸਵ 'ਤੇ, ਤੇ ਸਾਡੇ ਵੱਲੋਂ ਵੀ ਤੇ ਚੈਨਲ ਵੱਲੋਂ ਵੀ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਮਹਾ ਉਤਸਵ ਦੇ ਉੱਤੇ। ਤੇ ਹੁਣ ਸ਼ੋਭਾ ਯਾਤਰਾ ਕੱਢੀ ਜਾਊਗੀ, ਸਾਰੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਜਾਊਗੀ ਤੇ ਜਿੱਥੇ ਤੇ ਜਾਊਗੀ, ਜਿੱਥੇ ਤੇ ਪੜਾਅ ਹੋਣਗੇ, ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਹਾਂਜੀ, ਸਾਡੇ ਨਾਲ ਹੁਣ ਵਿਕਰਮਜੀਤ ਸਿੰਘ ਖਾਲਸਾ, ਜੋ ਕਿ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਤੋਂ ਆਗੂ ਨੇ, ਤੇ ਸਾਡੇ ਨਾਲ ਗੱਲਬਾਤ ਕਰਨਗੇ। Raikot ਦੇ ਵਿੱਚ ਹਲਕਾ ਇੰਚਾਰਜ ਵੀ ਰਹਿ ਚੁੱਕੇ ਨੇ ਪਹਿਲਾਂ। ਤੇ ਸਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸ਼ੁਭ ਦਿਹਾੜੇ ਦੀਆਂ।
ਭਗਵਾਨ ਸ਼੍ਰੀ ਵਾਲਮੀਕ ਜੀ ਮਹਾਰਾਜ ਦੇ ਸ਼ੁਭ ਦਿਹਾੜੇ ਤੇ ਮੈਂ ਬੋਬੀ ਜੀ ਨੂੰ, ਮਿੰਟੂ ਜੀ ਨੂੰ, ਇਹਨਾਂ ਦੇ ਸਾਰੇ ਸਾਥੀਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਕਿ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਹ ਕੱਢਦੇ ਨੇ ਔਰ ਇਸ ਪਾਵਨ ਪਵਿੱਤਰ ਦਿਨ ਨੂੰ ਬੜੀ ਸ਼ਰਧਾ ਔਰ ਸਤਿਕਾਰ ਨਾਲ ਮਨਾਉਂਦੇ ਨੇ। ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਦਿਨ ਜਿਹੜਾ ਹੈ ਉਹ ਸਾਨੂੰ ਬਹੁਤ ਸ਼ਰਧਾ ਔਰ ਸਤਿਕਾਰ ਨਾਲ ਮਨਾਉਣਾ ਚਾਹੀਦਾ। ਧੰਨਵਾਦੀ ਹਾਂ ਬੋਬੀ ਜੀ ਦਾ, ਮਿੰਟੂ ਜੀ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਸੱਦ ਕੇ ਮਾਣ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀਗੇ ਵਿਕਰਮਜੀਤ ਸਿੰਘ ਖਾਲਸਾ ਤੇ ਸਾਡੇ ਨਾਲ ਹੁਣ ਵੀਰ ਜੀ ਹੁਣੀ ਤੇ ਪ੍ਰਧਾਨ ਜੀ ਆ ਜਾਓ, ਏਵੰਤ ਜੈਨ ਜੀ ਸਾਡੇ ਨਾਲ ਨੇ, ਗੱਲਬਾਤ ਕਰਨਗੇ। ਏਵੰਤ ਜੈਨ ਜੀ, ਅੱਜ ਦੇ ਸ਼ੁਭ ਦਿਹਾੜੇ ਦੀਆਂ ਮੁਬਾਰਕਾਂ।
ਅਸੀਂ ਵਾਲਮੀਕੀ ਦੇ ਅੱਜ ਸ਼ੁਭ ਦਿਹਾੜੇ 'ਤੇ ਇਹਨਾਂ ਸਾਰੇ ਲੋਕਾਂ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ। ਇਹ ਧਾਰਮਿਕ ਪਰਿਵਾਰ ਹੈ, ਧਾਰਮਿਕ ਜਿੱਥੇ ਵੀ ਸਾਡੇ ਧਾਰਮਿਕ ਚੀਜ਼ ਹੋਵੇ, ਸਾਡਾ ਸਾਰਿਆਂ ਦਾ ਪਹੁੰਚਣਾ ਉੱਥੇ ਫਰਜ਼ ਬਣ ਜਾਂਦਾ। ਅਸੀਂ ਇਸ ਨਾਤੇ ਅਸੀਂ ਇਹਨਾਂ ਨੂੰ ਵੰਦਨਾ ਕਰਦੇ ਹੋਏ ਅਸੀਂ ਇਹਨਾਂ ਸ਼ੋਭਾ ਯਾਤਰਾ 'ਚ ਸ਼ਰੀਕ ਹੋਏ ਹਾਂ। ਬਹੁਤ ਬਹੁਤ ਇਹਨਾਂ ਨੂੰ ਵਧਾਈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।